ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਰਿੰਕੂ ਕੋਲ ਪਹੁੰਚ ਚੁੱਕੇ ਜੀ ਅੱਜ ਆਪਾਂ। ਦੇਖੋ ਅੱਜ ਵੀ ਬਾਈਆਂ ਕੋਲ ਤਿੰਨ ਚਾਰ ਦੇ ਲਗਭਗ ਝੋਟੇ ਸੇਲ ਆ, ਝੋਟੇ ਬਾਹਲੇ, ਚਲੋ ਤੁਹਾਨੂੰ ਪਤਾ ਅੱਡੇ ਦੇ ਕੰਮ ਆ, ਵਿੱਚੋਂ ਸੇਲ ਹੋ ਜਾਂਦੀਆਂ। ਤੇ ਅੱਜ ਬਾਰੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਭਾਜੀ, ਹੋਰ ਕੀ ਹਾਲ ਜੀ?
ਵਾਹ ਮੇਰਾ ਮੇਰਾ ਮੈਂ ਕਿਹਾ ਝੋਟੇ ਬਾਹਲੇ ਹੁਣ ਅੱਡਾ ਹੈਗਾ, ਹੁਣ ਕੋਈ ਵਿਕ ਵੀ ਜਾਂਦੀ ਹੈ।
ਠੀਕ ਠਾਕ ਜੀ? ਚਲੋ ਸ਼ੁਕਰ ਹੈ ਮਹਾਰਾਜ ਦਾ ਜੀ। ਹਾਂਜੀ ਹਾਂਜੀ, ਹੈਗੀਆਂ ਪਰਸੋਂ ਨੌ ਦਸ ਸੀ, ਉਹ ਪਰਸੋਂ ਵੇਖੀਆਂ, ਕੋ ਕੱਲ ਵੇਖੀਆਂ।
ਹਾਂਜੀ ਹਾਂਜੀ, ਚਲੋ ਚਲੋ, ਐਂ ਹੀ ਹੈ ਜੀ, ਐਂ ਹੀ ਹੈ।
ਚਲੋ ਮੈਂ ਫਿਰ ਵੀ ਸੰਦੀਪ ਭਾਈ ਨੂੰ ਯਾਦ ਕਰ ਪਿਆ, ਭਾਵੇਂ ਦੋ ਦੀ ਤਿੰਨਾਂ ਦੀ ਪਾਈਏ, ਪਾਵਾਂਗੇ ਜ਼ਰੂਰ।
ਨਾ ਨਾ ਨਾ, ਹੋਰ ਕਿਵੇਂ ਚੱਲਦਾ ਜੀ?
ਹਾਂਜੀ, ਚੜ੍ਹਦੀ ਕਲਾ ਜੀ।
ਵੇਖਿਆ ਮਾਲ ਜਦੋਂ ਮਾਲ ਭਾ
ਹਾਂਜੀ, ਉਦੋਂ ਹੀ ਵੇਖਿਆ ਸੀ ਸੰਦੀਪ ਜੀ। ਮਾਲ ਭਾਜੀ ਇੱਕ ਕੁਆਲਿਟੀ ਹੁੰਦੀ ਆ ਵੀ ਇਹ ਨਹੀਂ ਵੀ ਆਪਾਂ ਆਪਣਾ ਭੈਣ ਭਰਾ ਕੋਈ ਕਹਿ ਸਕਦਾ ਵੀ ਤੁਸੀਂ ਆ ਫਲਾਣੇ ਥਾਂ ਤੇ ਠੱਗੀ ਮਾਰੀ, ਧੋਖਾ ਕੀਤਾ।
ਕੁਆਲਿਟੀ ਮੇਰੀ ਗੱਲ। ਹਾਂ, ਨਾ ਨਾ ਨਾ, ਬਿਲਕੁਲ ਜੀ,
ਆਪਾਂ ਨੂੰ ਬਾਂਹ ਖੜੀ ਕਰਕੇ ਕੋਈ ਆਖੇ ਵੀ ਪੁੱਤਰਾ ਤੂੰ ਆਹ ਮਾੜਾ ਸਾਡੇ ਨਾਲ ਕੰਮ ਕੀਤਾ।
ਬਿਲ ਬਿਲਕੁਲ ਬਾਈ,
ਸਾਫ਼ ਕੰਮ ਕਰਨਾ ਆਪਾਂ ਕਰਾਂਗੇ ਛੋਟਾ ਤੇ ਕਰਾਂਗੇ ਸਾਫ਼, ਵੀ ਗਲਤ ਕੰਮ ਨਹੀਂ ਕਰਨਾ।
ਛੋਟਾ ਹਾਂ ਬਿਲਕੁਲ ਚਲੋ ਐਂ ਹੀ ਹੈ ਬਾਈ ਜੀ, ਤਾਂ ਹੀ ਬਾਈ ਜੀ ਟਿਕਿਆ ਨਹੀਂ, ਇੰਨਾ ਟਾਈਮ ਹੋ ਗਿਆ, ਪੁਰਾਣੇ ਆ ਤੁਸੀਂ।
ਹਾਂਜੀ ਹਾਂਜੀ ਹਾਂਜੀ, ਪੁਰਾਣੇ ਆ ਜੀ, ਪੁਰਾਣੇ।
ਹਾਂ ਚਲੋ ਅੱਜ ਬਾਈ ਜੀ ਫਿਰ ਤਿੰਨ ਹੀ ਰਹਿ ਗਏ ਜੀ।
ਹਾਂਜੀ, ਤਿੰਨ ਹੈ ਜੀ, ਦੋ ਸੂਈਆਂ ਜੇ ਤੇ ਇੱਕ ਗੱਭਣਾ।
ਕਿਹੜੀ? ਹਾਂਜੀ, ਕਿਹੜੀ ਸ਼ੁਰੂ ਆ ਜਾ।
ਹਾਂਜੀ ਹਾਂਜੀ,
ਇਹ ਗੱਭਣਾ।
ਇਹ ਸੂਈ ਜੇ ਕੱਲ ਦੀ, ਇਹ ਪਰਸੋਂ ਸ਼ਾਮਾਂ ਦੀ ਸੂਈ ਆ।
ਅੱਛਾ, ਵਾਹ ਜੀ।
ਮੈਂ ਨਾ ਵੀ ਸੰਦੀਪ ਜੀ ਵੀ ਮਗਰ ਕੱਟਾ ਪਰਸੋਂ ਦੀ ਉਧਰੋਂ ਲਿਆਂਦੀ ਸਾਦ ਘੇਰ ਕੇ ਝੋਟੀ ਆਈ, ਬਹੁਤ ਖਰੀ ਆ।
ਹਾਂਜੀ, ਅੱਛਾ ਠੀਕ ਆ।
ਉਹਨਾਂ ਆਖਿਆ ਪਹਿਲੇ ਸੂਏ ਬਾਰਾਂ ਕਿਲੋ ਦੁੱਧ ਦਿੱਤਾ ਇਹਨੇ, ਐਰਕੀ ਪੰਦਰਾਂ ਪਲੱਸ ਜਾਊਗੀ।
ਪਹਿਲੇ ਸੂਏ ਬਾਰਾਂ ਕਿਲੋ ਸਿੰਘ ਦਿਖਾ। ਝੋਟੀ ਬਹੁਤ ਸੋਹਣੀ ਆ ਤੇ ਵੱਡੀ ਝੋਟੀ।
ਹਾਂ, ਵੱਡੀ ਝੋਟੀ
ਖੋਲੋ ਜੀ ਫਿਰ। ਲੋ ਕੱਟਾ ਮਗਰ ਆ ਗਿਆ ਤੇ ਝੋਟੀ ਦੇਖੋ,
ਐ ਸੀਲ ਸਲੱਗ ਬੜੀ ਜੇ।
ਹਾਂ ਨਸਲ ਪੂਰੀ ਝੋਟੀ, ਨਾਲੇ ਫਰੀਦਕੋਟ ਇਲਾਕਾ ਸਾਰਾ ਇਲਾਕਾ ਬੜਾ ਬੜਾ ਹਾਈ ਫਾਈ ਇਲਾਕਾ ਤੇ ਚੰਗੀਆਂ ਝੋਟੀਆਂ ਦੇਖੋ ਜੀ।
ਹਾਂਜੀ ਹਾਂਜੀ, ਸੋਨੂੰ ਮਾੜੀ ਝੋਟੀ ਬਾਹਰ ਕੱਢ ਲਈ, ਝੋਟੀ ਮਾੜੀ
ਇੱਧਰ ਕਰ ਲਾ ਮੈਨੂੰ।
ਬਸ ਠੀਕ ਹੈ। ਇਹ ਇਹਨੂੰ
ਸੰਦੀਪ ਮਾੜੀ ਪਾਸੇ
ਸਗੋਂ ਬਾਹਰ ਕਰ ਲੈਣੀ, ਬਾਹਰ ਕਰ ਲੈਣੀ ਆ।
ਬਾਹਰ ਨੂੰ ਕੱਢ ਲਓ ਬਾਜੀ,
ਭਰਾਵਾ ਨੇ ਛੱਟੇ ਪਾ ਕੇ ਨਾ ਧੱਕਾ ਮਾਰ, ਇੱਧਰ ਦੀ ਬਾਹਰ ਲੈ
ਬਾਹਰ ਕੱਢ ਲਈਏ।
ਬਾਹਰ ਕੱਢ ਲਓ, ਇੱਧਰ ਨੂੰ ਜਾਓ।
ਖੁੱਲਾ ਥਾਂ ਸਗੋਂ। ਇੱਧਰ ਦੀ ਲੈ ਥੋੜੀ ਜਿਹੀ।
ਚੁਆ ਪੁੱਛ ਐ ਵਧੀਆ।
ਐ ਸੰਦੀਪ ਜੀ ਭਾਵੇਂ ਛੋਟਾ ਬੱਚਾ ਚੋਲੇ, ਏਡੀਆਂ ਪੋਲੀਆਂ ਧਾਰਾਂ, ਫਿਰ ਗਾੜ ਦੀ ਵੀ ਪੂਰੀ ਐ ਫੁੱਲ ਜਵਾਨ।
ਬਸ ਠੀਕ ਆ, ਠੀਕ ਆ, ਬਸ ਠੀਕ ਆ ਜੀ। ਚਲੋ ਆ ਜਾਓ। ਚਲੋ ਕੱਟਾ ਆ ਗਿਆ ਨਾ ਜੀ ਮਗਰ।
ਹਾਂਜੀ ਹਾਂਜੀ, ਫਿਰ ਪੂਰੀ ਐ ਕੱਦ ਕਾਠ ਦੀ ਕੋਈ ਛੋਟੀ ਨਹੀਂ।
ਬਸ ਬੋਲੋ।
ਸੰਦੀਪ ਜੀ ਇਹੋ ਜਿਹੀਆਂ ਝੋਟੀਆਂ ਦਾ ਲੋਕੀ ਇੱਕ ਪੰਜੀ ਮੰਗ ਲੈਂਦੇ ਆ, ਆਪਾਂ ਨਹੀਂ ਕਰਨਾ ਭਰਾਵਾਂ ਨਾਲ, ਆਪਾਂ ਨੂੰ ਕੁਆਲਿਟੀ ਵੀ ਦੇਣੀ ਆ ਤੇ ਚੀਜ਼ ਵੀ ਜਾਇਜ਼ ਦੇਣੀ ਆ ਤੇ ਰੇਟ ਵੀ ਜਾਇਜ਼ ਹੋਊਗਾ।
ਹਾਂਜੀ ਬਿਲਕੁਲ, ਜੈ ਜੀ, ਬਿਲਕੁਲ ਬਸ। ਹਾਂਜੀ
ਇੱਕ ਪੰਦਰਾਂ ਹੀ ਦੇ ਦਈਏ,
ਆਪੇ ਹੀ ਛੱਡ ਦਿਓ, ਇੱਕੋ ਹੀ ਗੱਲ।
ਇੱਕੋ ਹੀ ਗੱਲ, ਇੱਕ ਦਸ ਦੀ ਦੇ ਦਈਏ ਭਰਾਵਾਂ ਨੂੰ, ਛੋੜ ਹੀ ਕਰੀਏ ਚੋ।
ਹਾਂਜੀ ਇੱਕੋ ਹੀ ਗੱਲ, ਪੰਜ ਹੀ ਕਰਦੀ ਹੈ ਫਿਰ।
ਨਹੀਂ ਪੰਜ ਦੇ ਧੱਕਾ ਹੋ ਜਾਣਾ ਜ਼ਿਆਦਾ, ਕੋਲ ਦੋ ਰੁਪਏ ਪਏ ਫੇਰ ਪਾ ਲਾਂਗੇ ਵੀਡੀਓ।
ਜਾਣ ਦੋ ਇੱਕ ਨਹੀਂ, ਮੈਂ ਨਾ ਜਾਣ ਦੋ ਰਿੰਕੂ ਜੀ, ਜਾਣ ਦੋ। ਇੱਕ ਪੰਜ ਦੀ ਝੋਟੀ ਤੇ ਵੇਲਾਂ ਝੋਟੀ ਦਾ ਨਕਸ਼ਾ ਵੇਲੇ ਕਿਹੋ ਜਿਹਾ।
ਠੀਕ ਹੈ ਜੀ। ਸਿਰਫ ਵੀਰ ਜੀ ਇਹ ਚੋਂ ਹਜ਼ਾਰ ਦੋ ਹਜ਼ਾਰ ਦੀ ਕਮਾਈ ਨਾਲ ਰੱਖ ਕੇ ਦਿੱਤੀ ਤੁਹਾਨੂੰ।
ਬਿਲਕੁਲ ਨਹੀਂ, ਜਾਣ ਦੋ।
ਉਹ ਤਾਂ ਇਹੋ ਜਿਹੀ ਝੋਟੀ ਇੱਕ ਪੰਜੀ ਪੰਜੀ ਦੀਆਂ ਵੇਚਦੇ ਪੰਦਰਾਂ ਪਲੱਸ ਵਾਲੀਆਂ।
ਵੇ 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 ਬਹੁਤ ਸੋਹਣੀ ਝੋਟੀ ਹੈ। ਚਲੋ ਨਹੀਂ, ਜੈ ਜੀ, ਜੈ ਜੀ, ਜੈ ਜੀ ਜੀ।
ਤੁਸੀਂ ਦੱਸ ਦਿਓ ਹੈਗੀ ਨਗੀਨਾ ਪੀਸ ਕਿ ਨਹੀਂ? ਆਹ ਗੱਭਣ ਝੋਟੀ ਜੀ, ਇਹ ਭਾਵੇਂ ਰਾਤ ਸੂਪੇ ਭਾਵੇਂ ਦਿਨੇ ਸੂਪੇ, ਪਹਿਲੇ ਸੂਏ, ਚਾਰ ਦੰਦ।
ਅੱਛਾ ਇਹ ਗੱਭਣਾ ਪਹਿਲਾ ਸੂਆ। ਲਓ ਜੀ, ਚਾਰ ਦੰਦ ਪਹਿਲਾ ਸੂਆ ਤੇ ਝੋਟੀ ਇਹ ਵੀ ਵੇਖੋ ਸਾਨੂੰ ਇਹਨੂੰ ਦਿਖਾ ਪਿੱਠ ਬੜਾ
ਹਾਂਜੀ, ਐ ਵੇਖੋ ਦੰਦ,
ਚਲੋ ਤੋਰ ਲਓ ਜੀ ਇਹਨੂੰ ਵੀ।
ਹਾਂਜੀ,
ਹਾਂ, ਸੋਹਣੀ ਜੋੜੀ ਤੇ ਵੱਡੀ ਝੋਟੀ ਨਾਲੇ
ਹਾਂ, ਭਾਵੇਂ ਅੱਜ ਹੀ ਸੂਬੇ ਤੇ ਸੂ ਲਵੇ ਜੀ।
ਬੜਾ ਲੇਵਾ ਲੇਵਾ ਹੈ ਬਾਈ ਜੀ।
ਇਹ ਵੀ ਬਾਈ ਜੀ ਉਧਰੋਂ ਆਈ ਸਾਤ ਏਰੀਏ ਚੋਂ, ਇਹ ਜੋੜਾ ਉਧਰੋਂ ਆਇਆ।
ਹਾਂਜੀ, ਹਰ ਕਿਹੜੇ ਦੀ ਆ? ਵਾਹ, ਬਹੁਤ ਸੋਹਣੀ ਝੋਟੀ। ਹਾਂ, ਲੇਵਾ ਵੇਖ ਲਓ ਕਿਵੇਂ ਲੱਗਿਆ।
ਦੋ ਤੇ ਇੱਕ ਹੋਰ ਲਿਆਂਦੀ, ਉਹ ਕੱਲ ਵੇਗੀ, ਤਿੰਨ ਲਿਆਂਦੀਆਂ ਇਕੱਠੀਆਂ ਉਧਰੋਂ।
ਠੀਕ,
ਐ ਵੇਖੋ ਪੂਰੀ ਕੱਦ ਕਾਠ ਵਾਲੀ।
ਬਿਲਕੁਲ ਜੀ। ਝੋਟੀ ਵੀ ਦੱਸਦੀ ਬਾਈ ਜੀ ਹੈਗੀ ਆ,
ਹਾਂਜੀ ਹਾਂਜੀ ਬਾਈ ਜੀ, ਉਧਰ ਦੀਆਂ ਝੋਟੀਆਂ ਵੀ ਤਿਆਰੀ ਆ।
ਬਸ ਤਿਆਰ ਹੀ ਆ।
ਹਾਂਜੀ, ਉਧਰ ਦੀਆਂ ਝੋਟੀਆਂ ਬਾਰਾਂ ਬਾਰਾਂ ਤੇਰਾਂ ਤੇਰਾਂ ਕਿਲੋ ਪਹਿਲਣਾ ਦੇ ਦਿੰਦੀਆਂ।
ਕੱਢ ਦੇ ਬਾਈ ਜੀ, ਕੱਢ ਆ। ਆ ਦੇਖੋ ਛੇ ਵਜੇ ਪੇਟ। ਹਾਂਜੀ ਫਿਰ
ਇਹਦੇ ਬਾਈ ਜੀ ਜਾਇਜ਼ ਹੀ ਕਰਕੇ ਆਪਾਂ ਭਰਾਵਾਂ ਨੂੰ ਜਾਇਜ਼ ਰੇਟ 'ਚ ਮਾਲ ਦੇਣਾ ਆਪਾਂ ਵੀ ਛੋਟੀ ਕਮਾਈ ਨਾਲ।
ਜੈ ਜੀ, ਬਿਲਕੁਲ ਬਿਲਕੁਲ। ਹਾਂਜੀ
ਸੰਦੀਪ ਜੀ, ਮੁੱਲ ਇਹਦਾ ਵੀ ਭਾਵੇਂ ਇੱਕ ਦਸ ਕਰਾ ਲਓ, ਇੱਕ ਪੰਜ ਦੀ ਦੇ ਦਈਏ
ਹਾਂਜੀ, ਲੱਖ ਦੀ ਦੋ ਹੀ ਛੱਡ ਦੋ, ਲੱਖ ਤੋਂ ਅਠਾਨਵੇਂ ਹਜ਼ਾਰ ਦੇ ਜਾਣ ਦੋ।
ਹੈ। ਠੀਕ ਹੈ ਸੰਦੀਪ ਜੀ।
ਲਓ ਜੀ ਵੇਖ ਲਓ, ਅਠਾਨਵੇਂ ਹਜ਼ਾਰ ਝੋਟੀ, ਪਰ ਮਿਲਣੀ ਨਹੀਂ ਝੋਟੀ। ਵੇਖ ਲਓ ਝੋਟੀ ਨਕਸ਼ਾ।
ਵੇਖੋ ਕਬੂਤਰ ਵਰਗੀ ਝੋਟੀ ਜੇ,
ਹਾਂ ਬਿਲਕੁਲ, ਆ ਜਾਣ ਦੋ। ਵੇਖੋ ਤੇ ਵਾ ਵੇਖੋ ਝੋਟੀ ਦਾ, ਪਰ ਨਹੀਂ ਠੀਕ ਹੈ ਜੀ, ਓਕੇ ਆ।
ਐ ਓਡੀ ਉੱਤੋਂ ਤੇ ਓਡੀ ਥੱਲਿਓ।
ਅਠਾਨਵੇਂ ਹਜ਼ਾਰ ਦੇ ਵਿੱਚ ਵੀ ਛੋੜ ਕਰ ਦੇਣੀ ਤੁਹਾਡੀ।
ਚਲੋ ਸੰਦੀਪ ਜੀ, ਤੁਹਾਡੇ ਨੂੰ ਆਪਾਂ ਭਾਈਦੇ ਕਿਤੇ ਆਪਾਂ ਨੂੰ ਜਿੱਥੇ ਚਾਰ ਹਜ਼ਾਰ ਕਮਾਈ ਕਰਨੀ ਉਹਦੇ ਤਿੰਨ ਗਿਣ ਲਾਂਗੇ, ਤੇ ਇੰਨਾ ਭਰਾ ਆਪਣਾ ਵੀਡੀਓ ਵੇਖਣ ਦੇ ਤੇ ਆਪਾਂ ਹਜ਼ਾਰ ਪਿੱਛੇ ਥੋੜਾ ਕਰਨਾ।
ਨਹੀਂ ਨਹੀਂ, ਬਿਲਕੁਲ। ਚਲੋ ਹਾਂ, ਨਾ ਨਾ ਨਾ, ਬਿਲਕੁਲ।
ਇੱਕ ਆਹ ਜੇ ਸੂਈ ਸੰਦੀਪ ਜੀ।
ਇਹ ਸੂਈ ਹੈ ਨਾ ਜੀ, ਇਹ ਇਧਰੋਂ ਲਈ ਹੈ ਜੀ।
ਹਾਂਜੀ ਹਾਂਜੀ, ਇਹਨੂੰ ਹਾਂਜੀ ਇੱਧਰ ਦੀ ਜੀ।
ਠੀਕ ਆ। ਲਓ ਜੀ ਬਾਈ ਜੀ, ਦੁੱਧ ਕਿੰਨਾ?
ਇਹ ਬਾਈ ਜੀ ਇਹਦੇ ਥੱਲੇ ਦੁੱਧ ਦਸ ਕਿਲੋ, ਤੁਸੀਂ ਨੌ ਕਿਲੋ ਪੱਕਾ ਮੰਨ ਲਓ।
ਨੌ ਕਿਲੋ ਪੱਕਾ ਮੰਨੋ, ਬਸ ਠੀਕ ਆ।
ਹਾਂਜੀ, ਐ ਚੋਣ ਚਾਣ ਪੋਲੀ, ਫਿਰ ਗਾੜ ਦੀ ਵੀ ਪੂਰੀ ਫੁੱਲ ਜਵਾਨ ਆ।
ਠੀਕ ਠੀਕ ਆ, ਆ ਜਾਓ, ਲਿਆਓ ਕਰਾਂ ਨਾੜਾ ਨੂੜਾ ਬਹੁਤ ਚਿਰ
ਵੇਖੋ ਗਾੜ ਦੀ ਵਿਰਲ ਕਿੱਡੀ ਲੱਗੀ ਜੇ। ਹਾਂਜੀ ਹਾਂਜੀ
ਮੀਂਹ ਮਾਓ ਅੱਜ ਪੈ ਗਿਆ ਜੀ ਅੱਜ।
ਹਾਂਜੀ ਹਾਂਜੀ, ਬੜਾ ਪਿਆ ਸੰਦੀਪ ਜੀ। ਹਾਂਜੀ ਹਾਂਜੀ,
ਅੱਛਾ,
ਅੱਜ ਸਵੇਰੇ ਪਿਆ ਇੱਥੇ। ਮੈਂ ਚਾਰ ਵਜੇ ਸ਼ੁਰੂ ਹੋ ਗਿਆ ਤਿੰਨ ਵਜੇ।
ਵਾਵਾ ਪੈ ਗਿਆ, ਹਟ ਨਹੀਂ ਉਧਰ ਪਿਆ ਫਿਰ।
ਸਾਡੇ ਤੇ ਰਾਤ ਦਾ ਸੰਦੀਪ ਜੀ ਬੜਾ ਪੈ ਜਾਂਦਾ।
ਅੱਛਾ, ਫਿਰ ਪੂਰਾ ਫੁੱਲ ਹੋ ਰਿਹਾ।
ਤਿੰਨ ਵਜੇ ਹੋਊਗਾ, ਪੰਜ ਵਜੇ।
ਚਲੋ
ਵੇਖੋ ਅਗਲੇ ਪਾਸੇ ਚੱਡਾ ਕਿਆ ਚੀਜ਼ ਹੈ।
ਆ ਹਾਜਮ ਨੇੜੇ ਪੇ ਥਾਣ ਥੋੜਾ ਵੇਖਾ।
ਹਾਂ,
ਸਾਰੇ ਸੱਤੇ ਹੀ ਹੋਏ ਪਿਆ।
ਹਾਂਜੀ ਪਰ ਇਹ ਲਾਸਟ ਵੀ ਸੀ ਹੁਣ।
ਲਾਸਟ ਪੀਸ ਹੈ ਜੀ।
ਬਿਲਕੁਲ।
ਮੁੱਲ ਦੇ ਦਾ ਭਾਵੇਂ ਇੱਕ ਪੰਜ ਕਰਾ ਲਓ,
ਹਾਂਜੀ,
ਦੇ ਦਈਏ ਪਚਾਨਵੇਂ ਦੀ।
ਖੋਲ ਆ ਖੋਲ।
ਨੱਬੇ ਜੀ। ਹਾਂ, ਨਹੀਂ ਜਾਣ ਦੋ ਬਸ ਠੀਕ।
ਠੀਕ ਹੈ ਸੰਦੀਪ ਜੀ, ਠੀਕ ਹੈ।
ਦੇਖੋ ਤਿੰਨ ਝੋਟੀਆਂ, ਇਹ ਰੇਟ ਵੇਖ ਲਓ ਬਾਈ ਦਾ।
ਆ ਦੂਜੇ ਸੂਏ ਝੋਟੀ ਰੀਜਨਲ ਦੂਜਾ ਸੂਆ ਜੇ ਆ ਪਹਿਲਾ।
ਬਿਲਕੁਲ। ਦੂਜਾ ਸੂਆ, ਬਸ ਹੁਣ ਛੋੜ ਹੀ ਕਰਨੀ ਜੀ, ਹੁਣ ਆਦੀ ਮਰਜ਼ੀ ਨਹੀਂ ਮਰਜ਼ੀ ਕਰ ਦੇਣ, ਪੰਜ ਸੌ ਕਰ ਦੇਣ, ਦੋ ਸੌ ਕਰ ਦੇਣ, ਕੋਈ ਨਹੀਂ।
ਮੁੱਲ ਛੋਟਾ ਵਾਲੇ ਪਾਏ ਸੰਦੀਪ ਜੀ, ਇਹਦੇ ਵਿੱਚ ਕੋਈ ਨਹੀਂ ਆ।
ਛੋਟ ਵਾਲੇ ਬਾਕੀ ਗੱਲ ਛੋਟ ਵਾਲੇ ਮੁੱਲ ਹੀ ਹੈ ਜੀ।
ਵੇਖੋ ਕਿਆ ਚੀਜ਼ਾਂ ਕਿਹੜੀਆਂ ਨਿਖਾਰ ਸੋਨਾ ਦੇਣਾ ਆਪਾਂ ਭਰਾਵਾਂ ਨੂੰ।
ਨਹੀਂ ਆਦਾ ਆਦਾ ਨਜ਼ਾਰਾ ਲਿਆਦਾ ਬਾਈ ਜੀ, ਲਿਆ ਤਾ ਨਜ਼ਾਰਾ।
ਲਿਆ ਤਾਂ ਜੀ, ਤੁਸੀਂ ਆਪ ਆਖੋਗੇ।
ਹਾਂ ਬਸ, ਬਾਕੀ ਭੈਣ ਭਰਾ ਨੂੰ ਆਖਣਾ ਕਿ ਜੀ।
ਹਾਂ, ਆਪਣੇ ਭੈਣ ਭਰਾ ਜਿਹੜੇ ਆ ਨਾ, ਇਹ ਵੀਡੀਓ ਵੇਖ ਕੇ ਮਨ ਖੁਸ਼ ਨਾ ਆਇਆ ਤੇ ਫਿਰ ਫਾਇਦਾ ਕੀ ਜੇ।
ਹਾਂ ਬਾਜੀ ਬਸ ਬਾ ਉਹਦਾ ਫਾਇਦਾ ਕੋਈ।
ਹਾਂਜੀ ਹਾਂਜੀ,
ਚਲੋ ਬੋਲੋ ਫਿਰ ਨੰਬਰ ਜੀ।
ਇਹ ਸੰਦੀਪ ਜੀ ਅਠਾਨਵੇਂ ਸੱਤ ਅਠਾਈ ਤਰਵੰਜਾ ਇੱਕ ਸੌ ਨੌ।
ਪਿੰਡ ਲੋਕਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ।
ਸਤਿ ਸ਼੍ਰੀ ਅਕਾਲ।